ਜਾ ਕੇ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮਨਰੇਗਾ ਕਾਮੇ ਜਿੰਦਾਬਾਦ। ਕਾਂਗਰਸ ਪਾਰਟੀ ਨੇ 2005 ਚ ਗਰੀਬਾਂ ਲਈ ਸਕੀਮ ਲੈ ਕੇ ਆਂਦੀ ਸੀ ਔਰ ਮਨਰੇਗਾ ਨਾਂ ਦਾ ਉਹਨੂੰ ਨਾਂ ਦਿੱਤਾ ਸੀਗਾ ਔਰ 100 ਦਿਨ ਦਾ ਗਰੰਟੀ ਰੁਜ਼ਗਾਰ ਸੀਗਾ, ਲੋਕ ਸਭਾ 'ਚ ਪਾਸ ਕੀਤਾ ਸੀਗਾ, ਹੁਣ ਤੱਕ ਚੱਲਦਾ ਰਿਹਾ ਹੈ। ਔਰ ਮੈਂ ਸਮਝਦਾ ਕਿ ਬੀਜੇਪੀ ਦੀ ਸਰਕਾਰ ਨੇ ਇੱਕ ਦਲਿਤਾਂ ਨੂੰ ਕਮਜ਼ੋਰ ਕਰਨ ਲਈ, ਕਿਉਂਕਿ ਉਹ ਕਾਂਗਰਸ ਪਾਰਟੀ ਨਾਲ ਹਮੇਸ਼ਾ ਖੜਦੇ ਨੇ, ਕਿ ਇਹਨਾਂ ਤੋਂ ਪਾਸੇ ਭਜਾਈਏ। ਕਮਜ਼ੋਰ ਲੋਕਾਂ ਨਾਲ, ਬਜ਼ੁਰਗਾਂ ਨਾਲ, ਮਾਵਾਂ ਨਾਲ, ਸਾਡੀ ਧੀਆਂ ਨਾਲ ਪੇਟ ਤੇ ਲੱਤ ਹੈ ਕਿ ਉਹਨਾਂ ਤੋਂ ਰੁਜ਼ਗਾਰ ਖੋਹ ਲਿਆ। ਇਸ ਦਾ ਵਿਰੋਧ ਕਰਨ ਲਈ ਖੜਗੇ ਸਾਹਿਬ ਨੇ, ਸੋਨੀਆ ਜੀ ਨੇ, ਰਾਹੁਲ ਗਾਂਧੀ ਨੇ ਕਿਹਾ ਕਿ ਘਰ ਘਰ ਸੁਨੇਹਾ ਦਿਓ ਕਿ ਬੀਜੇਪੀ ਦਲਿਤਾਂ ਦੇ ਖਿਲਾਫ ਔਰ ਗਰੀਬਾਂ ਦੇ ਖਿਲਾਫ, ਗਰੀਬ ਕੋਈ ਵੀ ਜਾਤ ਦਾ ਹੋਵੇ, ਖਿਲਾਫ ਨੇ, ਤਾਂ ਕਿ ਉਹਨਾਂ ਦਾ ਜਿਹੜਾ ਸਕੀਮ ਹੈ ਲਾਗੂ ਹੋ ਸਕੇ। ਸੋ ਮੈਂ ਇਹੀ ਕਹਾਂਗਾ ਕਿ ਅਸੀਂ ਪਾਰਟੀ ਵੱਲੋਂ ਹਰ ਪਿੰਡ ਦੇ ਵਿੱਚ ਜਾਵਾਂਗੇ। ਅੱਜ ਕਾਂਗਰਸ ਜੇ ਇਕੱਠੀ ਹੈ ਤਾਂ ਸਾਰੇ ਇਕੱਠੇ ਆ। ਜਾਤਾਂ ਮਜ਼ਹਬਾਂ ਤੇ ਨਾ ਆਜ਼ਾਦੀ ਤੋਂ ਪਹਿਲਾਂ ਕਾਂਗਰਸ ਨੇ ਕੀਤੀ ਸੀ, ਨਾ ਹੁਣ ਜਾਤ ਮਜ਼ਹਬ ਤੇ ਕਰਦੀ ਹੈ ਰਾਜਨੀਤੀ। ਕੋਈ ਹਿੰਦੂ ਦੀ ਰਾਜਨੀਤੀ ਕਰਦਾ ਹੈ, ਕੋਈ ਮਜ਼ਹਬ ਦੀ ਰਾਜ ਕਰਦਾ ਹੈ। ਕਾਂਗਰਸ ਪਾਰਟੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਕਾਂਗਰਸ ਜਾਤਾਂ ਪਾਤਾਂ 'ਚ ਵੰਡੀ ਗਈ ਤਾਂ ਫਿਰ ਦੇਸ਼ ਕਮਜ਼ੋਰ ਹੋ ਜਾਏਗਾ। ਲੋਕ ਤਾਂ ਪਹਿਲਾਂ ਹੀ ਲੱਗੇ ਨੇ, ਬਾਹਰਲੀਆਂ ਤਾਕਤਾਂ ਵੀ ਲੱਗੀਆਂ ਨੇ। ਕੋਈ ਕਹਿੰਦਾ ਹਿੰਦੁਸਤਾਨ ਹਿੰਦੂਆਂ ਦਾ ਹੀ ਹੋ ਜੇ, ਕੋਈ ਕਹਿੰਦਾ ਮੁਸਲਮਾਨਾਂ ਦਾ ਹੀ ਹੋ ਜੇ, ਕੋਈ ਕਹਿੰਦਾ ਕੋਈ ਹੋਰ ਹੀ ਦੇਸ਼ ਹੋ ਜੇ। ਵੱਖਰੇ ਵੱਖਰੀਆਂ ਸਟੇਟਾਂ ਹੋ ਜਾਣਗੀਆਂ, ਵੱਖਰੇ ਵੱਖਰੇ ਮੁਲਕ ਹੋ ਜਾਣਗੇ। ਜਦੋਂ ਜਦੋਂ ਵੀ ਕਾਂਗਰਸ ਕਮਜ਼ੋਰ ਹੋਈ ਹੈ ਤਾਂ ਦੇਸ਼ ਕਮਜ਼ੋਰ ਹੋਇਆ ਹੈ। ਅੱਜ ਨਾਜ਼ੁਕ ਸਮਾਂ ਹੈ, ਕਾਂਗਰਸ ਦੇ ਨਾਲ ਸਾਰਿਆਂ ਨੂੰ ਖੜਨਾ ਚਾਹੀਦਾ। ਜਿਹੜੀਆਂ
ਬਿਲਕੁਲ ਜੀ, ਮਨਰੇਗਾ ਬਚਾਓ ਸੰਗਰਾਮ ਦੇ ਤਹਿਤ ਜੋ ਇਹ ਚੱਲਿਆ ਪਿੰਡਾਂ ਪਿੰਡਾਂ 'ਚ ਜਾ ਕੇ, ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਪਹਿਲਾਂ ਰੈਲੀਆਂ ਕੀਤੀਆਂ ਵੱਡੀਆਂ, ਉਹ ਬੜੀਆਂ ਕਾਮਯਾਬ ਰਹੀਆਂ। ਸਾਡੇ ਪੀਸੀਸੀ ਦੇ ਪ੍ਰਧਾਨ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਆਪਣੇ ਬਘੇਲ ਸਾਹਿਬ ਦੀ ਰਹਿਨੁਮਾਈ 'ਚ ਸਾਡੇ ਜਿਹੜੇ ਇੰਚਾਰਜ ਨੇ ਪੰਜਾਬ ਦੇ, ਉਹ ਆਏ ਔਰ ਸਾਰੀਆਂ ਪੂਰੀ ਠੰਡ ਦੇ ਵਿੱਚ ਵੀ ਰੈਲੀਆਂ ਕਾਮਯਾਬ ਹੋਈਆਂ। ਦੇਖੋ ਜੀ, ਮੈਂ ਤਾਂ ਇਹ ਕਹੂੰਗੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਬਹੁਤ ਇਹ ਜਾਤ ਪਾਤ ਧਰਮਾਂ ਤੋਂ ਹਟ ਕੇ ਇੱਕ ਉੱਪਰ ਦੀ ਰਾਜਨੀਤੀ ਕਰਦੇ ਨੇ। ਉਹ ਸਿਰਫ ਬੰਦੇ ਦਾ ਕੈਲੀਬਰ ਦੇਖਦੇ ਨੇ। ਜਿਵੇਂ ਕਿ ਉਹਨਾਂ ਨੇ ਦੇਖੋ ਪਹਿਲਾਂ ਸਾਡੇ ਚੰਨੀ ਜੀ ਨੂੰ ਵੀ ਮੁੱਖ ਮੰਤਰੀ ਐਲਾਨਿਆ, ਬੜੀ ਵਧੀਆ ਗੱਲ ਹੈ। ਮੈਨੂੰ ਦੇਖੋ ਇੱਕ ਮਹਿਲਾ ਤੁਹਾਡੇ ਵਿੱਚ ਅੱਜ ਖੜੀ ਹਾਂ ਤੇ 27 ਪ੍ਰਧਾਨ ਲੱਗੇ ਨੇ। ਜੇ ਮੈਂ ਕੈਪੇਬਲ ਸੀ, ਜੇ ਕਾਬਲੀਅਤ ਸੀ ਤਾਂ ਪੰਜਾਬ ਦੇ ਵਿੱਚ ਇੱਕੋ ਇੱਕ ਲੇਡੀ ਪ੍ਰਧਾਨ ਲੱਗੀ ਹੈ।
ਇਸ ਨੂੰ ਚੇਂਜ ਕਰਕੇ ਜਿਹੜੀ ਗਰੰਟੀ ਸੀ 100 ਦਿਨ ਦੀ, ਉਸ ਨੂੰ ਚੇਂਜ ਕਰਕੇ, ਤਾਂ ਉਸ ਦੇ ਖਿਲਾਫ ਅਸੀਂ ਅੱਜ ਇੱਕ ਮੀਟਿੰਗ ਸੀ ਜੋ ਮਨਰੇਗਾ ਦੀ, ਉਹ ਪਿੰਡ ਵਿੱਚ ਇਕੱਤਰਤਾ ਦੇ ਵਿੱਚ ਕਰੀ ਜੀ, ਜਿੱਥੇ ਸਾਡੇ ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਧਰਮਸੋਤ ਅਤੇ ਸਾਡੇ ਜ਼ਿਲ੍ਹਾ ਪ੍ਰਧਾਨ ਮੈਡਮ ਗੁਰਸ਼ਰਨ ਕੌਰ ਰੰਧਾਵਾ ਨੇ ਵੀ ਸ਼ਮੂਲੀਅਤ ਕੀਤੀ ਜੀ। ਅਤੇ ਇਸ ਵਿੱਚ ਸਾਡੇ ਸਾਰੇ ਪਿੰਡ ਦੇ ਜਿੰਨੇ ਵੀ ਨਰੇਗਾ ਦੇ ਕਾਮੇ ਨੇ ਜੀ, ਉਹ ਮੌਜੂਦ ਸੀਗੇ। ਪਿੰਡ ਪੱਧਰ ਦੀ ਮੀਟਿੰਗ ਸੀਗੀ, ਜਿਵੇਂ ਹਾਈ ਕਮਾਂਡ ਦਾ ਸਾਨੂੰ ਆਦੇਸ਼ ਲੱਗਿਆ ਜੀ, ਅਤੇ ਅਸੀਂ ਇਹ ਮੀਟਿੰਗਾਂ ਹਰ ਪਿੰਡ ਪਿੰਡ ਜਾ ਕੇ ਆਦੇਸ਼ ਦੇ ਹਿਸਾਬ ਨਾਲ ਕਰ ਰਹੇ ਹਾਂ।